E aí, ah, e? Olá, oh vão ਅਨਯੂਗਸ ਸਪੀਕਰ ਨਾਲ ਸ਼੍ਰੀਮਤੀ ਅਮਨੀਤ ਕੌਂਡਲ ਮੈਮ ਦੀ ਜਿਹੜੀ ਲੀਡਰਸ਼ਿਪ ਅnder ਖੰਨਾ ਪੁਲਿਸ ਰੈਗੂਲਰਲੀ ਲਗਾਤਾਰ ਜਿਹੜੀ ਹੈ ਕ੍ਰਿਮੀਨਲਸ ਅਗੇਂਸਟ ਤੇ ਕ੍ਰਾਈਮ ਦੇ ਅਗੇਂਸਟ ਪੂਰੀ ਸ਼ਕਤੀ ਨਾਲ ਕਾਰਵਾਈ ਕਰ ਰਹੀ ਹੈ ਇਸੇ ਲੜੀ ਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ 13 ਤਰੀਕ ਨੂੰ ਸ਼ਾਮ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਜਿਦੇ ਵਿੱਚ ਦੋ ਵਿਅਕਤੀ ਅਮਿਤ ਸ਼ਰਮਾ ਤੇ ਪ੍ਰਦੀਪ ਸਿੰਘ ਇਹ ਦੋਨੋਂ ਮਾਛੀਗੜਾ ਸਾਫ ਦੇ ਵਿੱਚ ਆਪਣੇ ਘਰ ਨੂੰ ਵਾਪਸ ਜਾ ਰਹੇ ਸੀਗੇ ਗੁਰਦੁਆਰਾ ਸਾਹਿਬ ਤੋਂ ਮੱਥਾ ਢੇਕ ਕੇ ਗੱਡੀ ਦੇ ਵਿੱਚ ਤੈਨਾਂ ਨੂੰ ਰਸਤੇ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਘੇਰ ਕੇ ਇਹਨਾਂ ਦੀ ਕੁੱਟਮਾਰ ਕੀਤੀ ਗਈ ਜਿਹਦੇ ਵਿੱਚ ਅਸੀਂ ਮੋਢਲੇ ਤੌਰ ਤੇ 20 ਨੰਬਰ ਮਕਦਮਾ ਥਾਣਾ ਮੱਛੀਵਾੜਾ ਸਾਹਿਬ ਦੇ ਵਿੱਚ 307 ਧਾਰਾ 307 325 ਤੇ ਹੋਰ ਸੈਕਸ਼ਨ ਦੇ ਅੰਡਰ ਮਕਦਮਾ ਦਰਜ ਕੀਤਾ ਸੀ ਇਹਦੇ ਵਿੱਚ ਜਿਹੜੀ ਮੁਦਈ ਅਮਿਤ ਸ਼ਰਮਾ ਦੇ ਵੱਲੋਂ ਮਕਦਮਾ ਦਰਜ ਕਰਾਇਆ ਗਿਆ ਸੀ ਇਹਨੇ ਦੱਸਿਆ ਸੀ ਕਿ ਅਸੀਂ ਮੈਂ ਤੇ ਪ੍ਰਦੀਪ ਸਿੰਘ ਜਦੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆਪਣੀ ਗੱਡੀ ਦੇ ਵਿੱਚ ਵਾਪਸ ਜਾ ਰਹੇ ਸੀ ਤਾਂ ਜਸਪ੍ਰੀਤ ਸਿੰਘ ਜਸੂ ਗੁਰਪ੍ਰੀਤ ਸਿੰਘ ਗੋਪੀ ਤੇ ਪੰਜ ਛੇ ਨਾਮ ਲਉ ਵਿਅਕਤੀਆਂ ਨੇ ਇਹਨਾਂ ਦੀ ਘੇਰ ਕੇ ਕੁੱਟਮਾਰ ਕੀਤੀ ਤੇ ਇਹਨਾਂ ਨੂੰ ਜਿਹਦੇ ਵਿੱਚ ਪ੍ਰਦੀਪ ਸਿੰਘ ਕਾਫੀ ਗੰਭੀਰ ਜ਼ਖਮੀ ਹੋ ਗਿਆ ਤੇ ਉਹ ਹੁਣ 40s ਹਸਪੀਟਲ ਦਾਖਲ ਹੈ ਇਸ ਮਾਮਲੇ ਦੇ ਵਿੱਚ ਅਸੀਂ ਧਾਰਾ 307 ਦੇ 325 14849 ਦੇ ਅੰਡਰ 20 ਨੰਬਰ ਮੁਕੱਦਮਾ ਜਿਹੜਾ 14 ਤਰੀਕ ਨੂੰ 14 ਫਰਵਰੀ ਨੂੰ ਥਾਣਾ ਮਾਚੀਵਾੜਾ ਸਾਹਿਬ ਦੇ ਵਿੱਚ ਦਰਜ ਕਰ ਲਿਆ ਸੀ ਦੌਰਾਨੇ ਇਲਾਜ 14 ਤਰੀਕ ਨੂੰ ਸ਼ਾਮ ਨੂੰ ਪ੍ਰਦੀਪ ਸਿੰਘ ਦੀ ਦਰਨੇ ਲਾਜ 40ਸ ਹਸਪੀਟਲ ਦੇ ਵਿੱਚ ਅਨਫੋਰਚਨਟਲੀ ਡੈਥ ਹੋ ਗਈ ਜਿਦੇ ਕਰਕੇ ਅਸੀਂ 15 ਤਰੀਕ ਨੂੰ ਇਸ ਮਾਮਲੇ ਦੇ ਵਿੱਚ ਧਾਰਾ 302 ਦਾ ਵਾਧਾ ਕਰ ਲਿਆ ਸੀ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਖੰਨਾ ਵੱਲੋਂ ਇਸ ਮਾਮਲੇ ਦੀ ਜਿਹੜੀ ਤਫਤੀਸ਼ ਲਈ ਤੇ ਦੋਸ਼ੀਆਂ ਤੇ ਸਖਤ ਕਾਰਵਾਈ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਜਿਦੇ ਵਿੱਚ ਡੀਐਸਪੀ ਸਮਰਾਲਾ ਸ਼੍ਰੀ ਤਰਲੋਚਨ ਸਿੰਘ ਜੀ ਡੀਐਸਪੀ ਡੀ ਸਾਡੇ ਸੁਖਮਨੀਤ ਰੰਧਾਵਾ ਉਹਨਾਂ ਦੇ ਅੰਦਰ ਵੱਖ-ਵੱਖ ਟੀਮਾਂ ਬਣੀਆਂ ਜਿਦੇ ਵਿੱਚ ਸਾਡੇ ਸੀਏਏ ਅਮਨਦੀਪ ਸਿੰਘ ਤੇ ਸਾਡੇ ਐਸ ਐਚਓ ਜਿਹੜੇ ਮਾਛੀਵਾੜਾ ਸਾਹਿਬ ਹੈ ਇੰਸਪੈਕਟਰ ਭਿੰਦਰ ਸਿੰਘ ਉਹ ਵੀ ਸ਼ਾਮਿਲ ਸੀਗੇ ਤੇ ਇਹਨਾਂ ਟੀਮਾਂ ਨੂੰ ਉਦੋਂ ਸਫਲਤਾ ਮਿਲੀ ਜਦੋਂ ਅਸੀਂ ਹੁਣ ਤੱਕ ਇਸ ਮਾਮਲੇ ਦੇ ਵਿੱਚ ਜਿਹੜੇ ਦੋ ਤਾਂ ਨਾਮਜਾਦ ਦੋਸ਼ੀ ਸੀਗੇ ਜਿਨ੍ਹਾਂ ਤੇ ਬਾਈ ਨੇ ਮੁਕੱਦਮਾ ਸੀਗਾ ਜਸਪ੍ਰੀ ਸਿੰਘ ਜਸੂ ਤੇ ਗੁਰਪ੍ਰੀਤ ਸਿੰਘ ਗੋਪੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਦੌਰਾਨੇ ਤਫਤੀਸ਼ ਅਸੀਂ ਹੁਣ ਤੱਕ ਇਸ ਮਾਮਲੇ ਦੇ ਵਿੱਚ ਜਿਹੜੇ 7 ਦੋਸ਼ੀ ਨਾਮਜਾਦ ਕਰ ਚੁੱਕੇ ਆ ਉਹਨਾਂ ਦੇ ਵਿੱਚੋਂ ਅਸੀਂ 4 ਦੋਸ਼ੀ ਜਿਹੜੇ ਸੱਤ ਨਾਮਜਾਦ ਹੈ ਉਹ 4 ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਹੁਣ ਤੱਕ ਅਸੀਂ ਟੋਟਲ 6 ਦੋਸ਼ੀ ਗ੍ਰਿਫਤਾਰ ਕਰ ਲ ਇਹਨਾਂ ਦੇ ਨਾਮ ਨੇ ਇੱਕ ਜਸਪ੍ਰੀਤ ਸਿੰਘ ਜਸੂ ਹੈ ਜਿਹੜਾ 메ਨ ਦੋਸ਼ੀ ਹੈ ਇਹਦੇ ਘਰੇ ਫੰਕਸ਼ਨ ਸੀਗਾ ਜਿੱਥੋਂ ਇਹਨਾਂ ਦੀ ਜਿਸ ਤਰ੍ਹਾਂ ਲੜਾਈ ਝਗੜੇ ਦੇ ਵਿੱਚ ਪ੍ਰਦੀਪ ਸਿੰਘ ਦੀ ਡੈਥ ਹੋਈ ਹੈ ਜਸਪ੍ਰੀਤ ਸਿੰਘ ਜਸੂ ਉਹਦੇ ਨਾਲ ਹੀ ਗੁਰਪ੍ਰੀਤ ਸਿੰਘ ਗੋਪੀ ਇਸ ਤੋਂ ਬਿਨਾ ਅਸ਼ੋਕ ਕੁਮਾਰ ਗਗਨ ਮਾਨ ਤਰਨਦੀਪ ਸਿੰਘ ਲਾਢੀ ਕਬੱਡੀ ਤੇ ਅਰੁਣ ਸੋਮੇ ਟੋਟਲ 6 ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ ਤੇ ਹੁਣ ਜਿਹੜੀ 4 ਦੋਸ਼ੀ ਇਸ ਮੁਕੱਦਮੇ ਦੇ ਵਿੱਚ ਰਹਿੰਦੇ ਨੇ ਜਿਹੜੇ ਵਿਅਕਤੀ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ ਨਾਂ ਦੋ ਵਿਅਕਤੀ ਜਿਹੜੇ ਅਸੀਂ ਕਤਲ ਦੇ ਵਿੱਚ ਯੂਜ਼ ਕੀਤੇ ਹਥਿਆਰ ਤੇ ਇੱਕ ਜਿਹੜੀ ਵਰਨਾ ਗੱਡੀ ਦੇ ਵਿੱਚ ਜਿਹਦੇ ਵਿੱਚ ਅਸੀਂ ਸਵਾਰ ਹੋ ਕੇ ਮੌਕੇ ਤੇ ਗਏ ਸੀ ਉਹ ਵੀ ਅਸੀਂ ਰਿਕਵਰ ਕਰ ਲਈਏ ਬਾਕੀ ਜਿਹੜੇ ਦੋਸ਼ੀ ਰਹਿ ਗਏ ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਤੇ ਇਹਨਾਂ ਨੂੰ ਅਸੀਂ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ ਸਰ ਵਜ੍ਹਾ ਕੀ ਰਹੀ ਹੁਣ ਤੱਕ ਇਹ ਨਿਸ਼ਟੀ ਬਣੀ ਰਹੀ ਹੈ ਕਿ ਮੱਡ ਜਿਹੜੇ ਦੋਨੇ ਗੈਂਗਵਾਰ ਵੀ ਕੀਆ ਜਾ ਰਿਹਾ ਹੈ ਅਸਲ ਹੈ ਕੀ ਹੁਣ ਤੱਕ ਦੇਖੋ ਇਹ ਕੋਈ ਗੈਂਗਵਾਰਤਾ ਨਹੀਂ ਹੈ ਬਟ ਇਹ ਜਿਹੜੇ ਦੋਹੇ ਜਸਪ੍ਰੀ ਸਿੰਘ ਜਸੂ ਤੇ ਪ੍ਰਦੀਪ ਸਿੰਘ ਇਹਨਾਂ ਦੀ ਆਪਸ ਵਿੱਚ ਕੁਝ ਕਿਸੇ ਗੱਲ ਨੂੰ ਲੈ ਕੇ ਪਹਿਲਾਂ ਕੋਈ ਖਹਿਵਾ ਜੀ ਹੋਈ ਸੀਗੀ ਤੇ ਇਹਨਾਂ ਦੀ ਆਪਸ ਚ ਫ੍ਰਿਕਸ਼ਨ ਚੱਲ ਰਹੀ ਸੀ। ਇਸੇ ਗੱਲ ਤੋਂ ਜਿਹੜਾ ਜਸਪ੍ਰੀਤ ਸਿੰਘ ਜਸੂ ਹੈ ਦੇ ਘਰੇ ਕੁਝ ਹੋਰ ਵਿਅਕਤੀ ਆਏ ਹੋਏ ਸੀਗੇ ਦੇ ਘਰੇ ਬਰਥਡੇ ਦਾ ਫੰਕਸ਼ਨ ਸੀਗਾ ਉੱਥੇ ਇਹਨਾਂ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਜਿਹੜਾ ਨੂੰ ਘੇਰ ਕੇ ਉਹਦੀ ਉਹਦਾ ਮਰਡਰ ਕਰਤਾ ਹੈ। ਮਤਲਬ ਇਹ ਕੋਈ ਗੈਂਗਵਾਰ ਦਾ ਨਤੀਜਾ ਨਹੀਂ ਪਰ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਫ੍ਰਿਕਸ਼ਨ ਸੀਗੀ ਇੱਕ ਯੰਗ ਲੜਕੇ ਨੇ ਇਹ ਗਲਤ ਰਾਤ ਤੇ ਚੱਲ ਕੇ ਇਹਨਾਂ ਨੇ ਕ੍ਰਾਈਮ ਨੂੰ ਐਡਵਡ ਜਿਹੜਾ ਕ੍ਰਾਈਮ ਨੂੰ ਅੰਜਾਮ ਦਿੱਤਾ। ਇਹ ਦੋਸ਼ੀ ਬਾਈ ਪ੍ਰੋਫੈਸ਼ਨਲੀ ਕੰਮ ਕਰਦੇ ਸੀਗੇ। ਜਿਹੜਾ ਜਿਹੜਾ ਮੇਨ ਦੋਸ਼ੀ ਜਸਪ੍ਰੀਤ ਸਿੰਘ ਜਸੂ ਹੈ ਇਹਦੇ ਨਾਲ ਗੁਰਪ੍ਰੀਤ ਗੋਪੀ ਹੈ ਦੋਨੋਂ ਘਰਾਂ ਦੇ ਵਿੱਚ ਜਿਹੜੇ ਵਾਲਪੇਪਰ ਲਾਉਣ ਦਾ ਕੰਮ ਕਰਦੇ ਨੇ ਤੇ ਬਾਕੀ ਜਿਹੜੇ ਮਿਹਨਤ ਮਜ਼ਦੂਰੀ ਕਰਦੇ। ਸਰ ਇਹ ਵੀ ਗੱਲ ਸਾਹਮਣੇ ਆਈ ਜੀ ਕਿਹੜੇ ਪ੍ਰਦੀਪ ਸਿੰਘ ਜੀ ਡੈਥ ਹੋਈ ਹੈ ਕੋਈ ਉਹ ਨਸ਼ਾ ਛਡਾਊ ਕੇਂਦਰ ਚਲਾਉਂਦੇ ਸੀ ਜਾਂ ਉੱਥੇ ਕਿਸੇ ਗੱਲ ਨੂੰ ਲੈ ਕੇ ਕੋਈ ਇਹਨਾਂ ਦੀ ਤਸਲ ਸ਼ੁਰੂ ਹੋਈ ਸੀਗੀ ਜੀ। ਦੇਖੋ ਇਹ ਇਹ ਤਾਂ ਸਾਨੂੰ ਜ਼ਰੂਰ ਸਾਹਮਣੇ ਆਇਆ ਕਿ ਉਹ ਨਸ਼ਾ ਛਡਾਊ ਕੇਂਦਰ ਚਲਾਉਂਦੇ ਰਹੇ ਨੇ ਪਹਿਲਾਂ। ਬਟ ਪੂਰਾ ਜਿਹੜਾ ਹਲੇ ਸਾਡੇ ਦੋਸ਼ੀ ਸਾਡੇ ਕੋਲ ਰਿਮਾਂਡ ਤੇ ਨੇ 24 ਤਰੀਕ ਤੱਕ ਅਸੀਂ ਇਸ ਮਾਮਲੇ ਨੂੰ ਡੂੰਘਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਸਾਡੀ ਜਿਹੜੀਆਂ ਦੋ ਟੀਮਾਂ ਬਣੀਆਂ ਹੋਈਆਂ ਨੇ ਜਿਵੇਂ ਹੋਰ ਹਾਲਾਤ ਕੋਈ ਫੈਕਟ ਸਾਹਮਣੇ ਆਉਣਗੇ ਅਕੋਰਡਿੰਗ ਅਸੀਂ ਤੋਂ ਟ੍ਰਾਈ ਬੈਕਗ੍ਰਾਉਂਡ ਵੀ ਹੈ ਜੀ ਇਹਨਾਂ ਦੀ ਕ੍ਰਾਈਮ ਦੀ ਜਿਹੜਾ ਜਸਪ੍ਰੀਤ ਸਿੰਘ ਜਸੂ ਹੈ ਤੇ ਤਿੰਨ ਮੁਕੱਦਮੇ ਨੇ ਲੜਾਈ ਝੜ ਕੇ ਝਗੜੇ ਦੇ ਦਰਜ ਹੋਏ ਹੋਏ ਇਸੇ ਤਰ੍ਹਾਂ ਇੱਕ ਜਿਹੜਾ ਗੁਰਪ੍ਰੀਤ ਸਿੰਘ ਗੋਪੀ ਹੈ ਉਹਤੇ ਵੀ ਇੱਕ ਲੜਾਈ ਝਗੜੇ ਦਾ ਮਕਦਮਾ ਦਰਜ ਹੈ ਕਿੰਨੀ ਕੇਸ ਆ ਸਾਰੇ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ 18 ਤੋਂ ਲੈ ਕੇ 25 ਸਾਲ ਦੀ ਏਜ ਦੇ ਗਰੁੱਪ ਦੇ ਸਰ ਕਿਹੜੇ ਕਿਹੜੇ ਵੈਪਨ ਯੂਜ਼ ਹੋਏ ਨੇ ਜੀ ਇਹਨਾਂ ਮਤਲਬ ਇਹਦੇ ਵਿੱਚ ਜਿਹੜੀ ਸਾਨੂੰ ਹੁਣ ਤੱਕ ਵੈਪਨ ਰਿਕਵਰ ਹੋਏ ਨੇ ਉਹ ਖੰਡਾ ਲੋਹੇ ਦਾ ਖੰਡਾ ਬਾਸ ਰੋੜਾ ਲੋਹੇ ਦੀਆਂ ਇਸ ਤਰ੍ਹਾਂ ਦੇ ਜਿਹੜੇ ਕਿਰਪਾਨ ਇਹ ਅਸੀਂ ਰਿਕਵਰ ਕੀਤੇ ਟੋਟਲ ਚਾਰ ਜਿਹੜੇ ਵੈਪਨ ਅਸੀਂ ਹੁਣ ਤੱਕ ਰਿਕਵਰ ਕੀਤੇ ਸਰ ਰਿਮਾਂਡ ਦਾ ਕੀ ਪ੍ਰੋਸੈਸ ਹੈ ਇਹ ਸਾਡੇ ਕੋਲ ਜਿਹੜੇ 6 ਦੋਸ਼ੀਆਂ ਦੇ ਵਿੱਚੋਂ ਪੰਜ ਸਾਡੇ ਕੋਲ ਹੁਣ ਪੁਲਿਸ ਰਿਮਾਂਡਤੇ ਨੇ ਇੱਕ ਜੁਡੀਸ਼ੀਅਲ ਜਿਹੜੇ ਸਾਰੇ ਰਿਮਾਂਡ ਤੇ 24 ਤਰੀਕ ਤੱਕ ਸਾਡੇ ਕੋਲ ਰਿਮਾਂਡ ਸਰ ਨੈਕਸਟ ਨੈਕਸਟ ਜਿਹੜੀਆਂ ਗ੍ਰਿਫਤਾਰੀਆਂ ਨੇ ਕਿੰਨੇ ਸਮੇਂ ਤੱਕ ਹੋ ਜਾਣਗੀਆਂ ਜੀ ਦੇਖੋ ਇਹ ਇਹਦੇ ਬਾਰੇ ਕੋਈ ਕਮੈਂਟ ਤਾਂ ਨਹੀਂ ਕੀਤਾ ਜਾ ਸਕਦਾ ਪਰ ਸਾਡੀਆਂ ਜਿਹੜੀ ਅਸੀਂ ਪਹਿਲਾਂ ਵੀ ਬੜੇ ਸ਼ਾਰਟ ਟਾਈਮ ਦੇ ਵਿੱਚ ਅਸੀਂ ਪਹਿਲੇ 24 ਘੰਟਿਆਂ ਦੇ ਵਿੱਚ ਹੀ ਦੋ ਦੋਸ਼ੀ ਫੜ ਲਏ ਸੀਗੇ ਤੇ ਅਸੀਂ ਹੁਣ ਤੱਕ ਜਿਹੜੇ ਇੱਕ ਹਫਤੇ ਦੇ ਵਿੱਚ ਵਿੱਚ ਅਸੀਂ ਪੰਜ ਜਿਹੜੇ ਮੇਨ ਦੋਸ਼ੀ ਆਰੈਸਟ ਕਰ ਲਏ ਨੇ ਤੇ ਬਾਕੀਆਂ ਨੂੰ ਵੀ ਅਸੀਂ ਬਹੁਤ ਜਲਦੀ ਗ੍ਰਿਫਤਾਰ ਕਰਕੇ ਚਾਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਇਹਨਾਂ ਨੂੰ ਸਲੱਖਾਂ ਦੇ ਅੰੰਦੀ ਹਾਲਤ ਕੀ ਹੈ ਜਿਹੜਾ ਦੂਜਾ ਜੰਝੜ ਹੋਇਆ ਸੀ ਉਹ ਖਤਰੇ ਤੋਂ ਬਾਹਰ ਹੈ ਜੀ ਪਰ ਅਦਰਵਾਇਜ਼ ਮਤਲਬ ਉਹਦੀ ਹੁਣ ਕੋਈ ਖਤਰੇ ਵਾਲੀ ਗੱਲ ਨਹੀਂ ਹੈ ਪਰ ਉਹਦੇ ਜਿਹੜੀ ਇੱਕ ਫ੍ਰੈਕਚਰ ਹੋਇਆ ਹੋਇਆ ਹੈ ਧੰਨਵਾਦ ਜੀ ਥੈਂਕ ਯੂ